ਵੀਰੋ ਤੇ ਭੈਣੋ, ਕੁਝ ਦਿਨਾਂ ਤੋਂ ਤੁਸੀਂ ਦੇਖ ਰਹੇ ਹੋ ਆਪਣੇ ਕਿਸਾਨ ਦਿੱਲੀ ਦੇ ਵਿੱਚ ਬੈਠੇ ਨੇ ਔਰ ਉਸ ਤੋਂ ਪਹਿਲਾਂ ਇੱਥੇ ਵੀ ਰੇਲਵੇ ਲਾਈਨਾਂ ਤੇ ਬੈਠੇ ਸੀ ਤੇ ਹੋਰ ਟੋਲ ਪਲਾਜ਼ਾਸ ਵਗੈਰਾ ਬੈਠੇ ਸੀ। ਇਹ ਸਪਟੈਂਬਰ ਤੋਂ ਇਹ ਗੱਲ ਚੱਲੀ ਸੀ, ਜਦੋਂ ਸੈਂਟਰ ਦੀ ਸਰਕਾਰ ਨੇ ਤਿੰਨ ਬਿੱਲ ਪਾਸ ਕੀਤੇ। ਪਹਿਲੇ ਅਸੀਂ ਕੀਤੇ, ਉਹ ਜਿਹੜੇ ਬਿੱਲ ਲਿਆ ਕੇ ਅਸੈਂਬਲੀ ਦੇ ਵਿੱਚ ਇਹਨਾਂ ਨੂੰ ਰੱਦ ਕੀਤਾ ਔਰ ਸਾਡੇ ਕੋਲ ਅਧਿਕਾਰ ਸੀ ਆਰਟੀਕਲ ਦੋ ਸੌ ਚੁਰੰਜਾ ਦੋ ਦੇ ਅਧੀਨ ਅਸੀਂ ਆਪਣੇ ਬਿੱਲ ਪਾਸ ਕਰਤੇ। ਲੋਕ ਪੁੱਛਦੇ ਨੇ ਕਿ ਤੁਸੀਂ ਕੈਸੇ ਪਾਸ ਕਰ ਸਕਦੇ ਹੋ, ਕਿਉਂਕਿ ਇਹ ਕਾਨੂੰਨ ਹੈ, ਇਹ ਕਨਸਟੀਟਿਊਸ਼ਨਲ ਪੋਜੀਸ਼ਨ ਹੈ ਕਿ ਆਪਾਂ ਇਹ ਇਹ ਬਿੱਲਾਂ ਨੂੰ ਅਸੀਂ ਰੱਦ ਕਰ ਸਕਦੇ ਹਾਂ। ਪਹਿਲਾਂ ਵੀ ਹੋਇਆ ਸਮਾਂ ਬੀਜੇਪੀ ਦੀ ਸਰਕਾਰ ਨੇ, ਜਦੋਂ ਸਾਡੀ ਸਰਕਾਰ ਦਿੱਲੀ ਦੇ ਵਿੱਚ ਸੀ, ਗੁਜਰਾਤ ਦੇ ਵਿੱਚ ਉੱਥੇ ਕੋਈ ਬਿੱਲ ਉਹਨਾਂ ਨੇ ਸੈਂਟਰ ਨੇ ਬਿੱਲ ਪਾਸ ਕੀਤਾ ਸੀ, ਇਹਨਾਂ ਨੂੰ ਪਸੰਦ ਨਹੀਂ ਆਇਆ, ਤਾਂ ਉੱਥੋਂ ਉਹਨਾਂ ਨੇ ਆਪਣੇ ਦੋ ਸੌ ਚੁਰੰਜਾ ਦੋ ਦੇ ਅਧੀਨ ਆਪਣਾ ਬਿੱਲ ਉੱਥੇ ਪਾਸ ਕਰਕੇ ਦਿੱਲੀ ਭੇਜਿਆ ਔਰ ਉੱਥੇ ਰਾਸ਼ਟਰਪਤੀ ਜੀ ਸੇ ਪ੍ਰਣਬ ਮੁਖਰਜੀ, ਉਹਨਾਂ ਨੇ ਉਸ ਨੂੰ ਆਪਣੀ ਪ੍ਰਵਾਨਗੀ ਦਿੱਤੀ। ਉਹ ਬਿੱਲ ਗੁਜਰਾਤ ਦਾ ਪਾਸ ਹੋ ਗਿਆ ਔਰ ਜਿਹੜਾ ਸੈਂਟਰਲ ਐਕਟ ਸੀ ਉਹ ਰੱਦ ਹੋ ਗਿਆ। ਇਸੀ ਦੇ ਅਧੀਨ, ਇਸੀ ਇਸੀ ਕਨਸਟੀਟਿਊਸ਼ਨ ਪੋਜੀਸ਼ਨ ਦੇ ਅਧੀਨ ਅਸੀਂ ਆਪਣੇ ਅਸੈਂਬਲੀ ਦੇ ਵਿੱਚ ਇਹ ਇਹ ਬਿੱਲ ਪਾਸ ਕੀਤੇ ਆਪਣੇ ਆਪਣੇ ਤੌਰ ਤੇ, ਜੋ ਅਸੀਂ ਸਮਝਦੇ ਕਿ ਆਪ ਸਾਡੀ ਕਿਸਾਨੀ ਦੇ ਵਾਸਤੇ ਲੋੜ ਸੀ ਔਰ ਅਸੀਂ ਉਹ ਭੇਜਤਾ ਸੀ। ਗਵਰਨਰ ਸਾਹਿਬ ਨੇ ਦਿੱਲੀ ਭੇਜਣਾ ਸੀ, ਭੇਜਿਆ ਹਾਲੇ ਜਾਂ ਨਹੀਂ ਭੇਜਿਆ ਮੈਂ ਨਹੀਂ ਜਾਣਦਾ, ਲੇਕਿਨ ਇਹਨਾਂ ਦੇ ਕੋਲ ਅਸੀਂ ਰਾਸ਼ਟਰਪਤੀ ਉੱਥੇ ਜਦ ਰਾਸ਼ਟਰਪਤੀ ਭਵਨ ਗਏ, ਸਾਰੇ ਪਾਰਟੀਆਂ ਨੇ ਯੂਨੈਨਿਮਸਲੀ ਪਾਸ ਕੀਤਾ ਸੀ ਅਸੈਂਬਲੀ 'ਚ। ਆਮ ਆਦਮੀ ਪਾਰਟੀ ਵਿੱਚ ਹੀ ਸੀ, ਅਕਾਲੀ ਦਲ ਵਿੱਚ ਹੀ ਸੀ, ਲੋਕ ਇਨਸਾਫ ਪਾਰਟੀ ਵਿੱਚ ਹੀ ਸੀ ਔਰ ਉੱਥੋਂ ਅਸੀਂ ਉੱਠ ਕੇ ਸਿੱਧੇ ਜਾ ਕੇ ਰਾਸ਼ ਗਵਰਨਰ ਸਾਹਿਬ ਨੂੰ ਅਸੀਂ ਇਹ ਬਿੱਲ ਦੇ ਕੇ ਆਏ ਸਾਰੇ ਇਕੱਠੇ ਹੋ ਕੇ। ਬਾਅਦ 'ਚ ਸਿਆਸਤ ਨੇ ਉਹਨਾਂ ਨੂੰ ਮੋੜ ਦੇ ਦਿੱਤੀ ਔਰ ਉਹਨਾਂ ਦੀ ਸੋਚ ਕੁਝ ਹੋਰ ਹੋ ਗਈ ਔਰ ਬੋਲਣ ਲੱਗੇ ਨੇ, ਲੇਕਿਨ ਅਸੀਂ ਪਾਸ ਕੀਤਾ। ਫਿਰ ਆਲ ਪਾਰਟੀ ਮੀਟਿੰਗ ਅਸੀਂ ਬੁਲਾਈ, ਉਹਦੇ ਵਿੱਚ ਸਾਰੇ ਆਏ, ਅਕਾਲੀ ਦਲ ਨਹੀਂ ਆਇਆ। ਫਿਰ ਅਸੀਂ ਉਸ ਤੋਂ ਬਾਅਦ ਕਿਸਾਨਾਂ ਦੀ ਯੂਨੀਅਨਸ ਨੂੰ ਉਹਨਾਂ ਨੂੰ ਉਹਨਾਂ ਨੂੰ ਸੱਦਿਆ, ਉਹਨਾਂ ਨਾਲ ਗੱਲਬਾਤ ਕੀਤੀ, ਸਾਰੇ ਉੱਥੇ ਪਹੁੰਚੇ। ਅਸੀਂ ਉਹਨਾਂ ਨਾਲ ਦੇਖਿਆ ਕਿ ਕੀ ਕੀ ਉਹ ਚਾਹੁੰਦੇ ਨੇ, ਕੈਸੇ ਚਾਹੁੰਦੇ ਨੇ, ਤਾਂ ਕਿ ਅਸੀਂ ਸਰਕਾਰ ਨਾਲ ਇਹ ਗੱਲ ਟੇਕ ਅਪ ਕਰੀਏ ਤਾਂ ਕਿ ਤੁਸੀਂ ਇਸ ਨੂੰ ਇੱਥੇ ਜਿਹੜਾ ਉਹ ਬਿੱਲ ਹੈ ਉਹਦੇ ਵਿੱਚ ਸਾਡੇ ਪੰਜਾਬ ਦੇ ਬਿੱਲਾਂ ਨੂੰ ਤੁਸੀਂ ਮਨਜ਼ੂਰੀ ਦਿਓ, ਕਿਉਂਕਿ ਕਿਸਾਨ ਚਾਹੁੰਦੇ ਨੇ, ਸਾਰਾ ਪੰਜਾਬ ਚਾਹੁੰਦਾ, ਸਾਰੀ ਕਿਸਾਨੀ ਚਾਹੁੰਦੀ ਹੈ। ਇਹ ਅਸੀਂ ਇਹਦੀ ਸ਼ੁਰੂਆਤ ਇਸ ਤਰੀਕੇ ਨਾਲ ਹੋਈ ਔਰ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਕਿਸਾਨਾਂ ਨੇ ਇੱਥੇ ਦੋ ਮਹੀਨੇ ਇੱਥੇ ਰੇਲਵੇ ਲਾਈਨਾਂ ਤੇ ਬੈਠੇ ਜਾਂ ਹੋਰ ਜਗ੍ਹਾ 'ਚ ਬੈਠੇ, ਕਿਸੇ ਨੂੰ ਇੱਕ ਚੋਟ ਨਹੀਂ ਵੱਜੀ। ਨਾ ਪੰਜਾਬ ਸਰਕਾਰ ਨੇ ਉਹਨਾਂ ਦੇ ਖਿਲਾਫ ਇਹ ਕੋਈ ਕਦਮ ਚੱਕਿਆ। ਕਿਉਂ ਨਹੀਂ ਚੱਕਿਆ? ਕਿਉਂਕਿ ਸਾਨੂੰ ਪਤਾ ਸੀ, ਮੈਨੂੰ ਪਤਾ ਐਜ਼ ਅ ਕਿਸਾਨ ਔਰ ਉਹਨਾਂ ਨੂੰ ਸਾਰਿਆਂ ਨੂੰ ਪਤਾ ਸੀ ਕਿ ਕਿਸਾਨ ਦੇ ਦਿਲ ਦੇ ਵਿੱਚ ਕੀ ਹੈ। ਇਹ ਸਾਡੇ ਕਿਸਾਨ ਹਿੰਮਤ ਕਰਕੇ ਠੰਡ ਦੇ ਵਿੱਚ, ਗਰਮੀ ਦੇ ਵਿੱਚ ਦੇਸ਼ ਦੇ ਲਈ ਅੰਨ ਪੈਦਾ ਕਰਦੇ ਨੇ। ਔਰ ਉੱਨੀ ਸੌ ਛਿਆਹਠ ਤੋਂ ਜਦ ਤੋਂ ਗ੍ਰੀਨ ਰੈਵੋਲੂਸ਼ਨ ਆਇਆ ਹੈ, ਸਾਡੇ ਕਿਸਾਨੀ ਨੇ ਇਸ ਦੇਸ਼ ਨੂੰ ਬਚਾਇਆ। ਔਰ ਅਸੀਂ ਅੱਜ ਵੀ ਕਹਿੰਦੇ ਹਾਂ ਕਿ ਅਗਰ ਪੰਜਾਬ ਦਾ ਕਿਸਾਨ ਇਹ ਨਾ ਕਰਦਾ ਤਾਂ ਇਸ ਦੇਸ਼ ਨੇ ਦੇ ਹਾਲਾਤ ਬਹੁਤ ਮਾੜੇ ਹੋ ਜਾਣੇ ਸੀ, ਕਿਉਂਕਿ ਪੀ ਐਲ ਚਾਰ ਸੌ ਅੱਸੀ ਇੱਕ ਟਾਈਮ ਬਾਉਂਡ ਐਗਰੀਮੈਂਟ ਸੀ ਅਮਰੀਕਾ ਨਾਲ, ਸਦਾ ਵਾਸਤੇ ਨਹੀਂ ਚੱਲ ਸਕਦਾ ਸੀਗਾ। ਕਿੱਥੋਂ ਆਉਂਦਾ ਅੰਨ? ਆਬਾਦੀ ਵਧ ਰਹੀ ਹੈ। ਔਰ ਇਹ ਸਿਰਫ ਪੰਜਾਬ ਦੋ ਫੀਸਦੀ ਧਰਤੀ ਔਰ ਦੋ ਫੀਸਦੀ ਹਿੰਦੁਸਤਾਨ ਦੇ ਲੋਕ, ਔਰ ਅਸੀਂ ਚਾਲੀ ਫੀਸਦੀ ਫੀਸਦੀ ਤੋਂ ਉੱਪਰ ਆਪਣੇ ਅੰਨ ਦੇ ਭੰਡਾਰ ਅਸੀਂ ਭਰ ਰਹੇ ਹਾਂ। ਔਰ ਮੈਨੂੰ ਅਫਸੋਸ ਹੁੰਦਾ ਹੈ ਇਹ ਦੇਖ ਕੇ ਕਿ ਜਦੋਂ ਇਹ ਦੇਖ ਰਹੇ ਨੇ ਕਿ ਹੋਰ ਏਰੀਆ ਦੇ ਵਿੱਚ ਫਸਲਾਂ ਵਧਣ ਲੱਗ ਗਈਆਂ ਤੇ ਪੰਜਾਬ ਦੀ ਇੰਨੀ ਲੋੜ ਨਹੀਂ, ਫਿਰ ਕਹਿੰਦੇ ਪ੍ਰਧਾਨ ਪੰਜਾਬ ਦੇ ਅਸੀਂ ਸਾਰੇ ਕਾਨੂੰਨ ਬਦਲ ਦਾਂਗੇ, ਮੰਡੀ ਚੱਕ ਦਾਂਗੇ, ਆੜ੍ਹਤੀਆ ਸਿਸਟਮ ਚੱਕ ਦਾਂਗੇ, ਜਿਹੜਾ ਇੱਕ ਪਿਆਰ ਦਾ ਇੱਕ ਇੱਕ ਪਰਿਵਾਰਿਕ ਰਿਸ਼ਤਾ ਹੈ ਕਿਸਾਨ ਦੇ ਨਾਲ, ਉਹਨੂੰ ਤੁਸੀਂ ਹਟਾ ਦਿਓ। ਐਮ ਐਸ ਪੀ ਜਿਹੜੀ ਤੁਸੀਂ ਦਿੰਦੇ ਸੀ ਉਹ ਚੱਕ ਦਿਓ। ਇਹ ਫਿਰ ਕਿਆ ਰਹਿ ਗਿਆ? ਕਿਸ ਕਿਸਮ ਦਾ ਇਹ ਇਹ ਭਰੋਸਾ ਹੈ ਜਿਹੜਾ ਤੁਹਾਡੇ ਤੇ ਕੋਈ ਸੈਂਟਰ ਸਰਕਾਰਾਂ ਤੇ ਜਾਂ ਹੋਰ ਸਰਕਾਰਾਂ ਤੇ ਕੋਈ ਕਰ ਸਕਦਾ ਅਗਰ ਤੁਸੀਂ ਪੰਜਾਬ ਦੇ ਕਿਸਾਨੀ ਨਾਲ ਇਹ ਕਰੋ। ਔਰ ਇਹ ਅੱਜ ਮੇਰੇ ਕਿਸਾਨ ਉਰੋਂ ਉੱਠ ਕੇ ਜਦੋਂ ਇਹ ਗੱਲਬਾਤ ਚੱਲੀ ਸੀ ਦਿੱਲੀ ਦੇ ਵਿੱਚ, ਉਹ ਦਿੱਲੀ ਉਹਨਾਂ ਨੇ ਆਪ ਕਿਹਾ, ਦਸ ਦਿਨ ਪਹਿਲਾਂ ਐਲਾਨ ਕਰਤਾ ਸੀ ਕਿ ਛੱਬੀ ਸਤਾਈ ਨੂੰ ਅਸੀਂ ਜਾਵਾਂਗੇ ਦਿੱਲੀ। ਔਰ ਤੁਸੀਂ ਇਸ ਤੇ ਬਜਾਏ ਕਿ ਆ ਕੇ ਤੁਸੀਂ ਉਹਨਾਂ ਨੂੰ ਕਹੋ ਕਿ ਚੰਗਾ ਬੈਠੋ ਔਰ ਸਾਡੇ ਨਾਲ ਗੱਲਬਾਤ ਕਰੋ, ਇੱਥੇ ਰਸਤੇ ਜਾਂਦੇ ਜਾਂਦੇ ਇਹ ਬੀਜੇਪੀ ਸਰਕਾਰ ਨੇ, ਆਪਣਾ ਖੱਟਰ ਦੀ ਸਰਕਾਰ ਨੇ ਵਾਟਰ ਕੈਨਨ ਛੱਡ ਦਿਓ ਜੀ, ਉਹਦਾ ਤੇ ਟੀਅਰ ਗੈਸ ਛੱਡ ਦਿਓ ਜੀ, ਮਾਰੋ ਕੁੱਟੋ ਬੁੱਢੇ ਬਜ਼ੁਰਗ ਬਜ਼ੁਰਗਾਂ ਨੂੰ ਡਾਂਗਾਂ ਦੇ ਨਾਲ ਤੁਸੀਂ ਕੁੱਟੋ। ਇਹ ਕੋਈ ਤਰੀਕਾ ਹੁੰਦਾ ਸਰਕਾਰ ਚਲਾਉਣ ਦਾ? ਔਰ ਅੱਜ ਫਿਰ ਉੱਥੇ ਜਾ ਕੇ ਤੁਸੀਂ ਦਿੱਲੀ ਦੇ ਵਿੱਚ ਹੁਣ ਗੱਲਬਾਤ ਕਰ ਰਹੇ ਹੋ। ਮੰਨੋ ਇਹਨਾਂ ਦੀ ਗੱਲ, ਇਹ ਗੱਲ ਪੂਰਾ ਪੰਜਾਬ ਇੱਕ ਪਾਸੇ ਖੜਾ ਹੈ ਔਰ ਅਸੀਂ ਉਹਨਾਂ ਦੇ ਵਾਸਤੇ ਅਸੀਂ ਮੈਂ ਹੁਣ ਕਹਿ ਕੇ ਆਇਆ, ਕੱਲ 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 ਮੇਰੀ ਮੁਲਾਕਾਤ ਹੋਈ ਸੀ ਹੋਮ ਮਿਨਿਸਟਰ ਸਾਹਿਬ ਨਾਲ, ਮੈਂ ਉਹਨਾਂ ਨੂੰ ਕਿਹਾ ਕਿ ਜਿਹੜੇ ਸਾਡੇ ਜਿਹੜੇ ਬਿੱਲ ਨੇ ਉਹਦੇ ਵਿੱਚ ਉਸ ਬਿੱਲਾਂ ਦਾ ਨਿਚੋੜ ਪੰਜਾਬ ਦਾ ਭਵਿੱਖ ਹੈ। ਔਰ ਤੁਸੀਂ ਮੈਂ ਆਸ ਕਰਦਾ ਕਿ ਤੁਸੀਂ ਇਸ ਇਸ ਜਿਹੜਾ ਇਹਨਾਂ ਦੇ ਬਿੱਲ ਨੇ ਇਹ ਤੁਸੀਂ ਪਾਸ ਕਰੋ। ਔਰ ਇਹ ਮੈਨੂੰ ਅੱਜ ਮੈਂ ਆਸ ਕਰਦਾ ਕਿ ਪੂਰਾ ਦੁਨੀਆ ਦੀ ਹਮਦਰਦੀ ਸਾਡੇ ਨਾਲ ਹੈ, ਬਾਹਰਲੇ ਮੁਲਕਾਂ ਤੋਂ ਵੀ ਲੋਕ ਆਪਣਾ ਸੰਦੇਸ਼ ਭੇਜ ਰਹੇ ਨੇ ਔਰ ਇੱਥੇ ਪੰਜਾਬ ਹਿੰਦੁਸਤਾਨ ਦੇ ਵਿੱਚ ਸਾਰਾ ਔਰ ਸਾਰਾ ਪੰਜਾਬ ਤੁਲਿਆ ਹੋਇਆ। ਅੱਜ ਮੈਂ ਦੇਖ ਰਿਹਾ ਬਠਿੰਡੇ 'ਚ ਕੋਈ ਤਿਆਰ ਹੋ ਰਿਹਾ ਉੱਧਰ ਜਾਣ ਨੂੰ, ਮਲੇਰਕੋਟਲੇ ਦੇ ਵਿੱਚ ਪਿੰਨੀਆਂ ਬਣਾਈ ਜਾ ਰਹੇ ਨੇ ਉੱਧਰ ਭੇਜਣ ਵਾਸਤੇ। ਇਹ ਸਾਰਾ ਕਿਉਂ ਹੈ? ਕਿਉਂਕਿ ਹਮਦਰਦੀ ਸਾਰਿਆਂ ਦੀ ਆਪਣੇ ਕਿਸਾਨੀ ਦੇ ਨਾਲ ਹੈ। ਤਾਂ ਮੈਂ ਆਸ ਕਰਦਾ ਕਿ ਇਹ ਤੁਸੀਂ ਔਰ ਜਿਹੜੇ ਇਹ ਲੋਕ ਕਹਿੰਦੇ ਨੇ ਇਹ ਅਕਾਲੀ ਦਲ ਵਾਲੇ, ਉਹ ਕੱਲ੍ਹ ਬੀਬੀ ਸਿਮਰਤ ਕੌਰ ਬੋਲੀ ਸੀ ਟੈਲੀਵਿਜ਼ਨ ਦੇ ਉੱਪਰ, ਉਹਨੂੰ ਪਤਾ ਹੈ ਨਹੀਂ ਕੁਛ। ਆਪ ਉਹ ਸਰਕਾਰ ਦੇ ਵਿੱਚ ਰਹਿ ਕੇ ਕੈਬਨਿਟ ਦੇ ਵਿੱਚ ਬਹਿ ਕੇ ਜੋ ਕਾਉਂਸਲ ਆਫ ਮਿਨਿਸਟਰ ਦੀ ਦਿੱਲੀ ਦੇ ਵਿੱਚ ਇਹ ਆਰਡੀਨੈਂਸ ਆਇਆ, ਆਰਡੀਨੈਂਸ ਪਾਸ ਕੀਤਾ, ਔਰ ਹੁਣ ਕਹਿੰਦੇ ਨੇ ਸਾਨੂੰ ਪਤਾ ਹੀ ਨਹੀਂ ਸੀ। ਤਾਂ ਫਿਰ ਤੁਹਾਨੂੰ ਪਤਾ ਨਹੀਂ ਸੀ ਕਿ ਆਰਡੀਨੈਂਸ ਆ ਰਿਹਾ? ਔਰ ਤੁਹਾਨੂੰ ਇਹ ਨਹੀਂ ਪਤਾ ਸੰਵਿਧਾਨ ਦੇ ਵਿੱਚ ਕੀ ਹੁੰਦਾ ਹੈ ਕਿ ਇੱਕ ਵਾਰ ਆਰਡੀਨੈਂਸ ਪਾਸ ਹੋ ਜਾਏ, ਫਿਰ ਉਹ ਆਰਡੀਨੈਂਸ ਜਾਂਦਾ ਹੈ ਪਾਰਲੀਮੈਂਟ, ਜੈਸੇ ਹੀ ਪਾਰਲੀਮੈਂਟ ਬੈਠਦੀ ਹੈ, ਪਹਿਲੇ ਸੈਸ਼ਨ ਦੇ ਵਿੱਚ ਹੀ ਉੱਥੇ ਪਾਸ ਹੁੰਦਾ ਹੈ ਔਰ ਬਿੱਲ ਬਣਦਾ ਹੈ ਔਰ ਐਕਟ ਬਣਦਾ ਹੈ। ਉੱਥੇ ਐਕਟ ਬਣ ਗਿਆ ਔਰ ਹੁਣ ਕਹਿੰਦੀ ਅਸੀਂ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਸੀ। ਤਾਂ ਤੁਸੀਂ ਅਨਪੜ੍ਹ ਹੋ ਕੋਈ ਕਿ ਤੁਹਾਨੂੰ ਪਤਾ ਨਹੀਂ ਕਿ ਉੱਥੇ ਕੀ ਹੋ ਰਿਹਾ ਹੈ, ਕੀ ਨਹੀਂ ਹੋ ਰਿਹਾ? ਔਰ ਦੂਜੇ ਇੱਥੇ ਭਗਵੰਤ ਮਾਨ ਔਰ ਔਰ ਦੂਜੇ ਉਹਨਾਂ ਦੇ ਔਰ ਕੇਜਰੀਵਾਲ, ਕੇਜਰੀਵਾਲ ਤਾਂ ਉਹੀ ਪਤਾ ਨਹੀਂ। ਪਹਿਲਾਂ ਤਾਂ ਕੇਜਰੀਵਾਲ ਮੈਨੂੰ ਸਮਝਾਏ, ਹੁਣ ਗੱਲ ਕੁਝ ਹੋਰ ਕਰ ਰਿਹਾ ਹੈ। ਲੇਕਿਨ ਕੇਜਰੀਵਾਲ ਜਿਹੜੇ ਇਹ ਤਿੰਨ ਬਿੱਲ ਪਾਸ ਕੀਤੇ ਨੇ ਪਾਰਲੀਮੈਂਟ ਦੇ ਵਿੱਚ, ਉਹਨਾਂ ਨੂੰ ਮਨਜ਼ੂਰੀ ਕਿਉਂ ਦਿੱਤੀ ਇਹਨੇ? ਇੱਕ ਬਿੱਲ ਨੂੰ ਉਹਨੇ ਮਨਜ਼ੂਰੀ ਦਿੱਤੀ ਹੋਈ ਹੈ, ਨੰਬਰ ਇੱਕ। ਦੂਸਰਾ ਮੈਂ ਪੁੱਛਣਾ ਚਾਹੁੰਦਾ ਕਿ ਜਦ ਸਾਰੇ ਸੂਬੇ ਰਾਜਸਥਾਨ, ਛੱਤੀਸਗੜ੍ਹ, ਪੰਜਾਬ, ਅਸੀਂ ਸਾਰਿਆਂ ਨੇ ਇਸ ਨੂੰ ਰੱਦ ਕਰਤਾ ਸੀ, ਤੂੰ ਕਿਉਂ ਨਹੀਂ ਰੱਦ, ਤੂੰ ਅਸੈਂਬਲੀ ਬੁਲਾ ਕੇ ਤੂੰ ਕਿਉਂ ਨਹੀਂ ਰੱਦ ਕੀਤਾ? ਉੱਥੇ ਤੇਰੇ ਪਿੰਡ ਨਹੀਂ ਹੈ ਦਿੱਲੀ ਦੇ ਵਿੱਚ? ਕਿੰਨੇ ਪਿੰਡ ਨੇ ਦਿੱਲੀ ਦੇ ਸਾਰੇ ਆਲੇ ਦੁਆਲੇ, ਸਾਰੇ ਉੱਥੇ ਲੋਕ ਉੱਥੇ ਕਿਸਾਨੀ ਕਰਦੇ ਨੇ, ਤੁਸੀਂ ਉਹਦੇ ਬਾਰੇ ਸੋਚਣਾ ਨਹੀਂ ਕੁਛ ਤੂੰ? ਤਾਂ ਇੱਥੇ ਇੱਥੇ ਮੈਨੂੰ ਇੱਥੇ ਗੱਲਾਂ ਕਰਦੇ, ਬੜਾ ਚਲਾਕ ਜਿਹਾ ਚੁਸਤ ਜਿਹਾ ਆਦਮੀ ਹੈ। ਔਰ ਇਹ ਜਿਹੜਾ ਇਹਨੂੰ ਇਹਨੂੰ ਪਤਾ ਹੈ, ਇਹ ਹੁਣ ਕੋਸ਼ਿਸ਼ ਕਰ ਰਿਹਾ ਕਿਸੇ ਹੱਲ ਕੱਢਣ ਨੂੰ। ਕੱਲ੍ਹ ਮੈਂ ਗਿਆ ਹੋਮ ਮਿਨਿਸਟਰ ਨੂੰ ਮਿਲਣ ਔਰ ਉਹ ਕਹਿੰਦੇ ਨੇ ਜੀ ਖਾ ਇਹ ਜਿਹੜੇ ਕਿਸਾਨ ਬੈਠੇ ਨੇ ਉੱਥੇ ਨੈਸ਼ਨਲ ਸਿਕਿਉਰਿਟੀ ਦਾ ਖਤਰਾ ਹੈ। ਕਿਹਨੇ ਕਿਹਾ ਤੈਨੂੰ? ਮੈਂ ਕਿਹਾ? ਤੂੰ ਮੈਨੂੰ ਸੁਣਦਾ ਹੈ ਕੁਝ? ਹੋਮ ਮਿਨਿਸਟਰ ਨਾਲ ਗੱਲ ਕਰਦੇ। ਐਸੇ ਗੱਲਾਂ ਕਰਨੀਆਂ, ਝੂਠ ਬੋਲਣਾ, ਇਹ ਤੇਰੀ ਆਦਤ ਬਣ ਗਈ ਹੈ ਤੈਨੂੰ। ਔਰ ਮੈਂ ਮੈਂ ਦੱਸਣਾ ਚਾਹੁੰਦਾ ਕਿ ਜਿੱਥੇ ਤਾਈਂ ਮੇਰਾ ਉੱਥੇ ਗੱਲ ਸੀ, ਮੈਂ ਉਹਨਾਂ ਨੂੰ, ਮੇਰਾ ਕੰਮ ਹੈ ਉੱਥੇ ਜਾ ਕੇ ਉਹਨਾਂ ਨੂੰ ਦੱਸਣਾ ਕਿ ਤੁਸੀਂ ਪੰਜਾਬ ਦੇ ਕਾਨੂੰਨ ਮਨਜ਼ੂਰੀ ਦਿਵਾਓ, ਉਹ ਇੱਕ ਕੰਮ ਹੈ। ਦੂਸਰਾ, ਕਿਉਂਕਿ ਉਹ ਹੋਮ ਮਿਨਿਸਟਰ ਨੇ, ਮੈਂ ਵੀ ਹੋਮ ਮਿਨਿਸਟਰ ਹੈ, ਕਈ ਇੱਥੇ ਮਸਲੇ ਨੇ, ਅਸੀਂ ਇੱਕ ਗੁਆਂਢੀ ਮੁਲਕ ਸਾਡਾ ਹਰ ਵੇਲੇ ਛੇੜਛਾੜ ਕਰਦਾ ਹੈ, ਮੇਰੀ ਡਿਊਟੀ ਇਹ ਵੀ ਬਣਦੀ ਹੈ ਕਿ ਜੋ ਕੋਈ ਨੈਸ਼ਨਲ ਇੰਟਰਸਟ ਸਿਕਿਉਰਿਟੀ ਦਾ ਮਸਲਾ ਹੈ ਉਹ ਵੀ ਮੈਂ ਉਹਨਾਂ ਦੇ ਸਾਹਮਣੇ ਰੱਖਾਂ। ਉਹ ਵੀ ਮੈਂ ਗੱਲ ਕੀਤੀ। ਔਰ ਮੈਂ ਐਗਰੀਕਲਚਰ ਮਿਨਿਸਟਰ ਹਾਂ ਤਾਂ ਮੈਂ ਖੇਤੀ ਦੀ ਗੱਲ ਕੀਤੀ, ਔਰ ਮੈਂ ਹੋਮ ਮਿਨਿਸਟਰ ਔਰ ਮੈਂ ਹੋਮ ਦੀ ਨੈਸ਼ਨਲ ਸਿਕਿਉਰਿਟੀ ਦੀ ਵੀ ਗੱਲ ਕੀਤੀ। ਮੇਰੀ ਡਿਊਟੀ ਬਣਦੀ ਹੈ। ਔਰ ਇਹ ਇਹ ਕਹਿ ਰਹੀ ਹੈ ਹਰਸਿਮਰਤ ਕੌਰ ਬਾਦਲ ਕਿ ਅਮਰਿੰਦਰ ਸਿੰਘ ਈਡੀ ਕਰਕੇ ਉੱਥੇ ਗਿਆ ਹੋਇਆ ਹੈ। ਉਹ ਬਈ ਤੇਰਾਂ ਸਾਲ ਤੇਰੇ ਈਡੀ ਕਰਕੇ ਤਾਂ ਮੈਂ ਅਦਾਲਤਾਂ 'ਚ ਰਿਹਾ। ਇਹ ਨਹੀਂ, ਇਹ ਬਾਦਲਾਂ ਨੇ ਮੇਰੇ ਤੇ ਕੀਤੇ ਜਿਹੜੇ ਮੁਕੱਦਮੇ ਔਰ ਕੇਸ ਕੀਤੇ ਸੀ, ਤਾਂ ਮੈਨੂੰ ਨਾ ਸਮਝਾ ਈਡੀ ਊਡੀ ਦਾ, ਮੈਨੂੰ ਈਡੀ ਊਡੀ ਦਾ ਕੋਈ ਫਰਕ ਨਹੀਂ ਹੈ, ਜਿੰਨੇ ਮਰਜ਼ੀ ਲੱਗੇ ਰਹੇ। ਤੇਰਾਂ ਸਾਲ ਪਹਿਲਾਂ ਲੱਗੇ, ਤੇਰਾਂ ਸਾਲ ਹੁਣ ਲੱਗ ਜਾਣਗੇ ਉਹਦੇ 'ਚ। I am not in the least bit interested. And ਤੁਸੀਂ ਇਹ ਝੂਠ ਬੋਲਣਾ ਇਹ ਇੱਕ ਬੰਦ ਕਰੋ। ਲੋਕ ਹੁਣ ਦੁਖੀ ਹੋ ਗਏ ਨੇ ਝੂਠ ਤੋਂ। ਰੋਜ਼ ਤਾਂ ਟੈਲੀਵਿਜ਼ਨ ਚੱਲਦੇ ਨੇ, ਲੋਕ ਰੋਜ਼ ਤੁਹਾਡੇ ਐਸ ਐਮ ਐਸ ਆ ਰਹੇ ਨੇ, ਹੋਰ ਚੀਜ਼ਾਂ ਆ ਰਹੇ ਨੇ, ਸਾਰੀ ਦੁਨੀਆ ਨੂੰ ਪਤਾ। ਤੁਸੀਂ ਉਹ ਨਹੀਂ ਗੱਲ ਨਹੀਂ ਕਰ ਸਕਦੇ ਜਿਹੜੇ ਅੱਜ ਤੋਂ ਤੁਸੀਂ ਤੀਹ ਸਾਲ ਪਹਿਲਾਂ ਕਰਦੇ ਸੀ। ਹੁਣ ਤਾਂ ਕੱਲੇ ਕੱਲੇ ਨੂੰ, ਕੱਲੇ ਕੱਲੇ ਬੱਚੇ ਨੂੰ ਪਤਾ ਹੈ, ਟੈਲੀਫੋਨ ਚੱਕੀ ਫਿਰਦਾ ਹੈ ਔਰ ਉਹਨੂੰ ਦੇਖਦੇ ਨੇ ਕਿ ਇਹਦੇ 'ਚ ਲਿਖਿਆ ਕੀ ਹੈ।
ਔਰ ਆਹ ਜਿਹੜੇ ਕੇਜਰੀ ਹੈ, ਇਹਨੂੰ ਤਾਂ ਬਸ ਆਦ- ਆਦਤ ਹੀ ਹੈ ਝੂਠ ਬੋਲਣ ਦੀ, ਇਹਨੂੰ ਔਰ ਉਹ ਖੱਟਰ ਨੂੰ ਲੋਕਾਂ ਨੂੰ ਕੁੱਟਣ ਦੀ, ਇਹਨੂੰ ਝੂਠ ਬੋਲਣ ਦੀ। ਔਰ ਇਹ ਅਕਾਲੀ ਦਲ ਦੀ ਇਹ ਜਿਹੜੀ ਬੀਬੀ ਹੈ, ਇਹ ਤਾਂ ਪਤਾ ਨਹੀਂ ਇਹ ਕਿੰਨੇ ਕਿਸ ਕਿਸਮ ਦਾ ਇੱਥੇ ਪੜ੍ਹਾਈ ਹੋਈ ਹੈ ਜੀ ਔਰ ਕਿੱਥੇ ਪੜ੍ਹੀ ਹੈ ਰੱਬ ਜਾਣਦਾ, ਲੇਕਿਨ ਇਹ ਵੀ ਉਹੀ ਜਿਹੀ ਹੈ। ਤਿੰਨੋਂ ਹੀ ਇਹੋ ਜਿਹੇ ਕਿਸਮ ਦੇ ਬੰਦੇ ਸਾਡੇ ਸਾਨੂੰ ਟੱਕਰੇ ਨੇ ਇੱਥੇ। ਲੇਕਿਨ ਹੈਰਾਨੀ ਮੈਨੂੰ ਇਸ ਗੱਲ ਦੀ ਹੈ ਕਿ ਪ੍ਰਕਾਸ਼ ਸਿੰਘ ਬਾਦਲ ਸਾਰੀ ਉਮਰ ਅਕਾਲੀ ਦਲ ਦੇ ਵਿੱਚ ਰਵੇ ਔਰ ਜਦੋਂ ਇਹ ਫਾਰਮਰ ਦਾ ਕਾਨੂੰਨ ਦਾ ਬਿੱਲ ਆਵੇ ਪੰਜਾਬ ਦੀ ਅਸੈਂਬਲੀ ਦੇ ਵਿੱਚ, ਤੁਸੀਂ ਬਾਈਕਾਟ ਕਰੋ, ਤੁਸੀਂ ਜਾਓ ਨਾ ਉੱਥੇ, ਸਾਡਾ ਸਾਥ ਨਾ ਦਿਓ ਉੱਥੇ। ਜਦੋਂ ਆਲ ਪਾਰਟੀ ਮੀਟਿੰਗ ਮੈਂ ਸੱਦੀ ਆ, ਇਹਦੀ ਪਾਰਟੀ ਉਹਦੇ ਵਿੱਚ ਸ਼ਾਮਲ ਨਹੀਂ ਹੁੰਦੀ, ਜਾਂ ਜਦ ਸ਼ਾ- ਪਹਿਲੀ ਵਾਰ ਸ਼ਾਮਲ ਹੋਏ ਸੀ, ਦੂਜੀ ਵਾਰ ਨਹੀਂ ਹੋਏ, ਔਰ ਪਹਿਲੀ ਵਾਰ ਜਦ ਸ਼ਾਮਲ ਹੋਏ ਸੀ ਗੱਲਾਂ ਕੁਝ ਹੋਰ ਕਰ ਰਹੇ ਸੀ, ਔਰ ਫਿਰ ਉਹਨਾਂ ਦੀ ਨੂੰਹ ਉਹ ਜਾ ਕੇ ਹੋਰ ਊਟ ਪਟਾਂਗ ਗੱਲਾਂ ਟੈਲੀਫੋਨ ਟੈਲੀਵਿਜ਼ਨ ਦੇ ਉੱਪਰ ਕਰਦੀ ਹੈ। ਬਿਲਕੁਲ ਗਲਤ। ਆਪ ਮੈਂਬਰ ਬਣ ਕੇ ਉਸ ਕੈਬਨਿਟ ਦੇ, ਕਾਉਂਸਲ ਆਫ ਮਿਨਿਸਟਰ ਦੇ, ਉਸਨੇ ਆਪ ਪਾਸ ਕੀਤਾ ਔਰ ਅ, ਪ੍ਰਕਾਸ਼ ਸਿੰਘ ਬਾਦਲ ਨੂੰ ਪਤਾ ਹੀ ਨਹੀਂ ਕਿ ਉਹਦੀ ਨੂੰਹ ਇਹ ਕਰ ਰਹੀ ਹੈ, ਉਹਦੀ ਪਾਰਟੀ ਇੱਥੇ ਇਹ ਕਰ ਰਹੀ ਹੈ, ਉੱਥੇ ਪਾਰਟੀ ਅਸੈਂਬਲੀ 'ਚ ਨਹੀਂ ਸਪੋਰਟ ਕਰ ਰਹੀ। ਕਿਸ ਕਿਸਮ ਦੀ ਲੀਡਰਸ਼ਿਪ ਹੈ? ਅੱਜ ਇਹ ਦੇ ਨੇ ਹੁਣ ਇਹਨਾਂ ਨੇ ਆਪਣੇ ਪਦਮਾ ਵਿਭੂਸ਼ਣ ਆਪਣਾ ਮੋੜਤਾ ਪ੍ਰੈਜ਼ੀਡੈਂਟ ਨੂੰ। ਉਹਦੇ ਨਾਲ ਉਹਦੇ ਨਾਲ ਕੀ ਹੋਇਆ? ਪਦਮਾ ਪਦਮਾ ਵਿਭੂਸ਼ਣ ਅਗਰ ਬੋ- ਤਾਂ ਪਰ ਪਤਾ ਨਹੀਂ ਇਹਨਾਂ ਨੂੰ ਦਿੱਤਾ- ਦਿੱਤਾ ਕਿਹਨੇ ਇਸ ਨੂੰ। ਮੈਂ ਤੁਹਾਨੂੰ ਇਹ ਗੱਲ ਦੱਸਣਾ ਕਿ ਉੱਨੀ ਸੌ ਪੈਂਹਠ ਦੀ ਲੜਾਈ 'ਚ ਜੰਗ ਕਿਹਨੇ ਜਿੱਤਿਆ ਸੀ ਪਾਕਿਸਤਾਨ ਦੇ ਖਿਲਾਫ? ਜਨਰਲ ਹਰਬਖਸ਼ ਸਿੰਘ ਨੇ। ਉਹਨਾਂ ਨੂੰ ਪਦਮਾ ਵਿਭੂਸ਼ਣ ਮਿਲਿਆ ਸੀ। ਇਸ ਨੂੰ ਕਿਹੜੇ ਜੰਗ ਤੇ ਦਿੱਤਾ ਅ, ਪਦਮਾ ਵਿਭੂਸ਼ਣ? ਔਰ ਹੁਣ ਆਪਾਂ ਪਦਮਾ ਵਿਭੂਸ਼ਣ ਕਾ- ਮੋੜ ਕੇ ਕਹਿੰਦਾ ਬਹਿ ਗਿਆ ਮੈਂ ਕਿ ਜੀ ਮੈਂ ਬਹੁਤ ਕੁਰਬਾਨੀ ਕੀਤੀ ਹੈ ਕੌਮ ਵਾਸਤੇ। ਇਹ ਡਰਾਮੇਬਾਜ਼ੀ ਇਹ ਚੱਲਦੀ ਸੀ ਅੱਜ ਤੋਂ ਚਾਲੀ ਸਾਲ ਪਹਿਲਾਂ। ਤੁਸੀਂ ਜਦ ਕਿਸੇ ਪਿੰਡ ਦੇ ਵਿੱਚ ਖੜ੍ਹ ਕੇ ਉੱਥੇ ਪਿੰਡ ਦੇ ਉੱਪਰ ਜਾਂ ਕਿਸੇ ਕਿਸੇ ਥਾਈ ਦੇ ਉੱਪਰ ਤੁਸੀਂ ਆਪਣੀ ਸਪੀਚ ਕਰਦੇ ਸੀ, ਪਰ ਹੁਣ ਤਾਂ ਸਾਰੀ ਦੁਨੀਆ ਨੂੰ ਸਭ ਕੁਝ ਪਤਾ ਹੈ। ਸੋ ਇਹ ਡਰਾਮੇਬਾਜ਼ੀ ਕੰਮ ਛੱਡੇ, ਨਾਲੇ ਅਕਾਲੀ ਦਲ ਛੱਡੇ, ਨਾਲੇ ਆਪ ਛੱਡੇ, ਔਰ ਆ ਕੇ ਪੰਜਾਬ ਦਾ ਔਰ ਪੰਜਾਬ ਦਾ ਕਿਸਾਨ ਜਿਹੜਾ ਬੈਠਾ ਹੈ ਉਹਨਾਂ ਦਾ ਸਾਥ ਦਿਓ। ਤਾਂ ਅਸੀਂ ਤਗੜੇ ਬੈਠੇ ਹਾਂ। ਪੰਜਾਬ ਕਾਂਗਰਸ ਡਟ ਕੇ ਆਪਣੇ ਕਿਸਾਨਾਂ ਦੇ ਨਾਲ ਖੜੀ ਹੈ ਔਰ ਤੁਸੀਂ ਕੋਈ ਮੀਟਿੰਗ ਦੀ ਗਲਤ ਗੱਲ ਨਾ ਕਰੋ, ਜੋ ਅਸਲੀਅਤ ਹੈ ਉਹ ਦੱਸੋ। ਔਰ ਇਹ ਤੁਸੀਂ ਕਹਾਣੀਆਂ ਬਣਾਉਣ ਦੀ ਕੋਸ਼ਿਸ਼ ਕਰਦੇ ਹੋ ਨਾ, ਇਹ ਬਿਲਕੁਲ ਇੱਕ ਨਾ ਇੱਕ ਦਿਨ ਤੁਹਾਨੂੰ ਭੁਗਤਣਾ ਪਊ। ਲੋਕ ਜਾਣਦੇ ਨੇ ਤੁਹਾਨੂੰ ਚੰਗੀ ਤਰ੍ਹਾਂ। ਮੈਂ ਇਹੀ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਸੀ, ਕਿਉਂਕਿ ਮੈਂ ਅੱਜ ਅਖਬਾਰਾਂ 'ਚ ਦੇਖਿਆ ਕੁਝ ਔਰ ਕੁਝ ਜਿਹੜੇ ਇਹਨਾਂ ਨੇ ਕੁਝ ਬਿਆਨ ਬੂਨ ਦਿੱਤੇ ਨੇ, ਔਰ ਮੈਂ ਸਮਝਦਾ ਕਿ ਇਕੱਲੇ ਇਕੱਲੇ ਨੂੰ ਮੈਂ ਹਰ ਵੇਲੇ ਜਦੋਂ ਵੀ ਬੋਲਦਾ ਪੰਜਾਬ ਨੂੰ, ਮੈਂ ਦਿਲ ਤੋਂ ਬੋਲਦਾ, ਮੈਂ ਆਪਣੀ ਦਿਲ ਦੀ ਗੱਲ ਕਰਦਾ ਔਰ ਮੈਂ ਆਸ ਕਰਦਾ ਕਿ ਤੁਸੀਂ ਮੇਰੀ ਗੱਲ ਨੂੰ ਮੰਨੋਗੇ। ਔਰ ਇਹ ਜਿਹੜੇ ਲੋਕ ਇਹੋ ਜਿਹੇ ਬੋਲੀ ਜਾਂਦੇ ਨੇ, ਉਹਨਾਂ ਨੂੰ ਚੰਗਾ ਤਰੀਕਾ ਇਹੀ ਹੁੰਦਾ ਕਿ ਬਸ ਉਹਨਾਂ ਦੀ ਪਿੱਠ ਮੋੜ ਲਓ ਜਦ ਆਉਂਦੇ ਨੇ, ਆਪ ਹੀ ਪਤਾ ਲੱਗ ਜੂਗਾ ਇਹਨਾਂ ਨੂੰ ਕਿ ਕਿੱਥੇ ਖੜੇ ਨੇ। ਬਹੁਤ ਸਾਰੇ ਮੇਰੇ ਵੀਰਾਂ ਨੂੰ ਔਰ ਭੈਣਾਂ ਨੂੰ ਮੇਰਾ ਮੇਰਾ ਬਹੁਤ ਪਿਆਰ ਔਰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।